ਜਿਹੜਾ ਕਿਸਾਨੀ ਮੋਰਚਾ, ਕਿਸਾਨ ਮਜ਼ਦੂਰ ਮੋਰਚਾ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਚੱਲ ਰਿਹਾ ਹੈ। ਦੇਸ਼ ਭਰ ਦੇ ਵਿੱਚ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਹੋ ਰਹੇ ਨੇ। ਸ਼ੁਭਕਰਨ ਸਿੰਘ ਦੀ ਮੌਤ ਹੋ ਗਈ ਖਨੌਰੀ ਬਾਰਡਰ ਤੇ ਗੋਲੀ ਦੇ ਨਾਲ। ਉਹ ਗੋਲੀ ਇਹ ਨਹੀਂ ਪਤਾ ਵੀ ਪੁਲਿਸ ਦੀ ਹੈ, ਫੌਜ ਦੀ ਹੈ ਜਾਂ ਕਈ ਵਰਦੀ ਪਾ ਕੇ ਗੁੰਡੇ ਆਏ ਹੋਏ ਸੀ ਖਨੌਰੀ ਬਾਰਡਰ ਤੇ Haryana ਏ ਦੇ ਵਿੱਚੋਂ, ਤੇ ਉਹ ਕਿਹਦੀ ਗੋਲੀ ਦੇ ਨਾਲ ਮੌਤ ਹੋਈ ਹੈ, ਇਹ ਵੀ ਸਰਕਾਰ ਨੂੰ ਜਾਂਚ ਕਰਨੀ ਬਣਦੀ ਹੈ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਕਿਸਾਨ ਆਪਣਾ ਹੱਕ ਮੰਗ ਰਹੇ ਨੇ ਸਰਕਾਰ ਤੋਂ, ਪਰ ਸਰਕਾਰ ਭੱਜਦੀ ਨਜ਼ਰ ਆਉਂਦੀ ਹੈ। ਸਰਕਾਰ ਨੂੰ ਚਾਹੀਦਾ ਵੀ ਕਿਰਤੀ ਲੋਕਾਂ ਦਾ ਖੂਨ ਨਾ ਪੀਵੇ। ਕਿਸਾਨ ਆਲੂ ਬੀਜਦਾ, 4-5 ਮਹੀਨੇ ਮਿਹਨਤ ਕਰਦਾ, 6-6 ਥੈਲੇ, 5-5 ਡਾਏ ਰੇਹ ਦੇ ਪਾਉਂਦਾ ਤੇ ਆਲੂ ਜਦੋਂ ਵੇਚਣ ਦਾ ਸਮਾਂ ਆ ਜਾਂਦਾ, 2-3 ਰੁਪਈਏ ਕਿਲੋ ਰਹਿ ਜਾਂਦੇ ਨੇ। ਕਈ ਵਾਰੀ ਤਾਂ ਕਿਸਾਨਾਂ ਨੂੰ ਸੜਕਾਂ ਤੇ ਸੁੱਟਣੇ ਪੈ ਜਾਂਦੇ ਨੇ। ਜੇ NSP ਹੋਵੇ, ਇੱਕ ਰੇਟ ਸਰਕਾਰ ਬੰਨ੍ਹ ਦੇਵੇ ਆਲੂਆਂ ਦਾ, ਇੱਕ ਰੇਟ ਬੰਨ੍ਹ ਦੇਵੇ ਪਿਆਜ਼ਾਂ ਦਾ ਵੀ 10 ਰੁਪਏ ਤੋਂ ਘੱਟ ਨਹੀਂ, ਤੇ ਉਧਰੋਂ ਕਿਸਾਨ 4-5 ਮਹੀਨੇ ਮਿਹਨਤ ਕਰਕੇ ਉਹਨੂੰ 4-5 ਰੁਪਏ ਕਿਲੋ ਦਾ ਉਹਦਾ ਖਰਚਾ ਵੀ ਨਹੀਂ ਮੁੜਦਾ, ਤੇ ਇੱਕ ਦੁਕਾਨ ਵਾਲਾ 8-10 ਰੁਪਏ ਲੈ ਕੇ 50 ਰੁਪਏ ਕਿਲੋ ਵੇਚਦਾ ਹੈ। ਇੱਕ ਦਿਨ ਦੇ ਵਿੱਚ ਹੀ 4-5 ਗੁਣਾ ਜ਼ਿਆਦਾ ਮੁਨਾਫਾ ਲੈ ਜਾਂਦਾ ਹੈ। ਐਦਾਂ ਹੀ ਬਾਗ ਲਵਾਏ ਸਰਕਾਰ ਨੇ ਕੇਨੂ, ਹੁਣ ਦੇਖੋ ਕਿੰਨੇ ਬਾਗਬਾਨਾਂ ਨੇ ਸੜਕਾਂ ਤੇ ਸੁੱਟੇ ਨੇ ਕੇਨੂ। ਫਿਰ ਜਿਹੜੇ ਕਾਰਪੋਰੇਟ ਘਰਾਣੇ ਨੇ ਉਹ ਖਰੀਦ ਲੈਂਦੇ ਨੇ ਸਸਤੇ ਰੇਟ ਤੇ, ਸਟੋਰ ਕਰਕੇ ਰੱਖ ਲੈਂਦੇ ਨੇ। ਇਹੀ ਆਲੂ, ਇਹੀ ਪਿਆਜ਼ ਹੁਣ 80 ਰੁਪਏ ਕਿਲੋ ਨਹੀਂ ਆ, ਪਿੱਛੇ ਜੇ ਆਪਾਂ ਨੇ ਖਰੀਦਿਆ ਪਿਆਜ਼ ਜਿਹੜਾ 5-7 ਰੁਪਏ ਲੈ ਕੇ ਉਹਨਾਂ ਨੇ ਰੱਖ ਲਿਆ, ਥੋੜ੍ਹੇ ਸਮੇਂ ਦੇ ਵਿੱਚ ਹੀ ਅਰਬਾਂ ਖਰਬਾਂ ਰੁਪਇਆ ਕਾਰਪੋਰੇਟ ਘਰਾਣੇ ਬਣਾ ਜਾਂਦੇ ਨੇ ਵਪਾਰੀ ਲੋਕ, ਤੇ ਕਿਸਾਨ ਵਿਚਾਰੇ ਮਿਹਨਤਾਂ ਕਰਦੇ ਮਰ ਜਾਂਦੇ ਨੇ, ਕਰਜ਼ਈ ਹੋ ਜਾਂਦੇ ਨੇ। ਤੇ ਜਿਹੜੇ ਕਾਰਪੋਰੇਟ ਨੇ, ਜਿਹੜੇ ਬਿਜ਼ਨਸਮੈਨ ਨੇ, ਫੈਕਟਰੀਆਂ ਲਾ ਕੇ ਅਰਬਾਂ ਦਾ ਸਰਕਾਰ ਤੋਂ ਲੋਨ ਲੈ ਲੈਂਦੇ ਨੇ, ਸਾਲ 2 ਸਾਲ ਚਲਾ ਕੇ ਘਾਟੇ ਵਿੱਚ ਦਿਖਾ ਕੇ ਆਪਣਾ ਲੋਨ ਮਾਫ ਕਰਾ ਲੈਂਦੇ ਨੇ, ਤੇ ਕਿਸਾਨ ਲੱਖ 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 1-1 ਲੱਖ ਦੀ ਖਾਤਰ ਫਾਹਾ ਲੈਂਦੇ ਫਿਰਦੇ ਨੇ। ਇੱਧਰ ਕੋਈ ਮਾਫੀ ਨਹੀਂ, ਉਧਰ ਅਰਬਾਂ ਖਰਬਾਂ ਰੁਪਈਆ ਆ 4-5 ਵਪਾਰੀ ਸੀ ਜਿਹੜੇ ਗੁਜਰਾਤ ਦੇ ਲੁੱਟ ਕੇ ਲੈ ਗਏ ਭਾਰਤ ਦਾ ਪੈਸਾ ਬੈਂਕਾਂ ਦਾ, ਉਹਨਾਂ ਤੇ ਕੋਈ ਸਰਕਾਰ ਦੀ ਕਾਰਵਾਈ ਨਹੀਂ। ਤੇ ਸਰਕਾਰ ਜ਼ਿਮੀਂਦਾਰਾਂ ਦੀ ਜਿਹੜੀ ਜ਼ਮੀਨ ਹੈ, ਘਰ ਹੈ, ਉਹਨੂੰ ਕੁਰਕੀ ਕਰਨ ਦੇ ਵਾਸਤੇ ਉਹਦੀ ਆ ਜਾਂਦੇ ਨੇ। ਸੋ ਇਸ ਕਰਕੇ ਭਾਈ ਇਹ ਸਾਰਾ ਮਜ਼ਦੂਰਾਂ ਦਾ, ਦੁਕਾਨਦਾਰਾਂ ਦਾ, ਆੜ੍ਹਤੀਆਂ ਦਾ, ਜਿੰਨਾਂ ਦਾ ਵੀ ਰੁਜ਼ਗਾਰ ਹੈ, ਇਹ ਸਾਰਾ ਆਪਣਾ ਭਾਰਤ ਦੇਸ਼ ਖੇਤੀਬਾੜੀ ਦੇ ਨਾਲ ਜੁੜਿਆ ਹੋਇਆ ਹੈ। ਇਸ ਕਰਕੇ ਖੇਤੀ ਕਰਨ ਵਾਲਾ, ਅੰਨ ਉਗਾਉਣ ਵਾਲਾ, ਸਭ ਦੇ ਢਿੱਡ ਭਰਨ ਵਾਲਾ ਅੰਨਦਾਤਾ ਤੇ ਉਹ ਸੜਕਾਂ ਤੇ ਰੁਲਦਾ ਹੈ। ਤੇ ਸਰਕਾਰ ਨੂੰ ਚਾਹੀਦਾ ਹੈ, ਜੇ Delhi ਜਾਂਦੇ ਨੇ ਤੇ ਮੋਦੀ ਦੀ ਥੋੜ੍ਹੀ ਹੈ Delhi. ਥਾਂ ਥਾਂ ਤੇ ਖੱਟਰ ਸਰਕਾਰ ਨੇ ਬੈਰੀਗੇਟ ਐਂ ਲਾਤੇ ਜਿਵੇਂ ਕੋਈ ਪਾਕਿਸਤਾਨ ਦੇ ਲੋਕਾਂ ਨੇ ਆਉਣਾ ਹੋਵੇ, ਚੀਨ ਦੇ ਲੋਕਾਂ ਨੇ ਆਉਣਾ ਹੋਵੇ, ਇੱਦਾਂ ਦੇ ਹਾਲਾਤ ਬਣਾਤੇ ਵੀ ਲੋਕ ਜਾਂਦੇ ਨੇ, Kisaan ਚਲੇ ਜਾਣ ਦਿਓ। ਨਾਲੇ ਤਾਂ ਸੰਵਿਧਾਨ ਨੇ ਹੱਕ ਦਿੱਤਾ ਹੈ ਰੋਸ ਪ੍ਰਗਟ ਕਰਨ ਦਾ ਸਾਰਿਆਂ ਨੂੰ, ਪਰ ਖੱਟਰ ਨੂੰ ਹੱਕ ਕਿਹਨੇ ਦਿੱਤਾ ਵੀ ਐ ਉਹ ਬੈਰੀਗੇਡ ਲਾ ਕੇ ਵੱਡੀਆਂ ਵੱਡੀਆਂ ਦੀਵਾਰਾਂ ਉਸਾਰ ਦੇਵੇ, ਰੋਡ ਬੰਦ ਕਰ ਦੇਵੇ। ਇਸ ਕਰਕੇ ਪਰ ਆਪਾਂ ਨੂੰ ਕਿਸਾਨਾਂ ਨੂੰ ਵੀ ਚਾਹੀਦਾ ਹੈ ਵੀ ਆਪਣੇ ਖਰਚੇ ਘਟਾਈਏ, ਆਪਾਂ ਫਸਲਾਂ ਆਪਾਂ ਉੱਦਾਂ ਦੀਆਂ ਬੀਜੀਏ, ਸਬਜ਼ੀਆਂ ਆਪ ਆਪਾਂ ਵੇਚੀਏ ਦੁਕਾਨਾਂ ਲਾ ਕੇ। ਆਪਾਂ ਨੂੰ ਵੀ ਬਹੁਤ ਕੁਝ ਸੋਚਣਾ ਬਣਦਾ ਹੈ ਤੇ ਸਰਕਾਰ ਨੂੰ ਵੀ ਚਾਹੀਦਾ ਹੈ ਇਸ ਅੰਨਦਾਤੇ ਦੀ ਸਾਰ ਲਵੇ। ਕਿਵੇਂ ਇਹਨਾਂ ਬਾਰਡਰਾਂ ਤੇ ਖੱਟਰ ਸਰਕਾਰ ਨੇ ਅੱਥਰੂ ਗੈਸ ਦੇ ਗੋਲੇ ਚਲਾ ਚਲਾ ਕੇ, ਪਲਾਸਟਿਕ ਦੀਆਂ ਗੋਲੀਆਂ ਮਾਰ ਮਾਰ ਕੇ ਕਿਵੇਂ ਹਾਲੋਂ ਬੇਹਾਲ ਕੀਤਾ ਨੌਜਵਾਨਾਂ ਨੂੰ। ਸੋ ਇਸ ਕਰਕੇ ਭਾਈ ਇਹ ਸਰਕਾਰ ਨੂੰ ਐ ਨਹੀਂ ਕਰਨਾ ਚਾਹੀਦਾ। ਇਹ ਇਸ ਦੇਸ਼ ਦੇ ਵਾਸੀ ਨੇ Kisaan ਵੀ। ਤੁਸੀਂ ਕਿਸਾਨਾਂ ਦਾ ਹੀ ਜਿਹੜੀ ਰੋਟੀ ਦੋ ਵੇਲੇ ਖਾਂਦੇ ਹੋ ਨਾ, ਤਿੰਨ ਵੇਲੇ ਉਹ ਕਿਸਾਨਾਂ ਦੇ ਖੇਤਾਂ ਚੋਂ ਹੀ ਅੰਨ ਗਿਆ ਹੋਇਆ ਹੈ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸ਼ਾਬਾਸ਼। ਜਿਨ੍ਹਾਂ ਦਾ ਉਗਾਇਆ ਤੁਸੀਂ ਅੰਨ ਖਾਂਦੇ ਹੋ, ਜਿਨ੍ਹਾਂ ਦੀਆਂ ਮੱਝਾਂ ਗਾਵਾਂ ਦਾ ਤੁਸੀਂ ਦੁੱਧ ਪੀਂਦੇ ਹੋ, ਉਹਨਾਂ ਨੂੰ ਸ਼ਾਬਾਸ਼ੇ ਦਿਓ, ਨਾ ਕਿ ਉਹਨਾਂ ਤੇ ਗੋਲੀਆਂ ਚਲਾਓ, ਨਾ ਕਿ ਉਹਨਾਂ ਤੇ ਡਾਂਗਾਂ ਵਰਾਓ, ਨਾ ਕਿ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਛੱਡੋ। ਜਿਹਦਾ ਦਿੱਤਾ ਖਾਈਏ ਉਹਦਾ ਧੰਨਵਾਦ ਤੇ ਸ਼ਾਬਾਸ਼ੀ ਆਖੀਏ ਉਸ ਨੂੰ। ਸਰਕਾਰਾਂ ਨੂੰ ਸੋਚਣਾ ਚਾਹੀਦਾ ਸਾਡੀਆਂ ਨੂੰ, ਇੱਦਾਂ ਨਹੀਂ ਕਰਨਾ ਚਾਹੀਦਾ। ਇੱਦਾਂ ਕਰ ਰਹੇ ਨੇ ਜਿਵੇਂ ਕੋਈ ਹੋਰ ਦੇਸ਼ ਦੇ ਲੋਕ ਹਮਲਾ ਕਰਨ ਆਉਂਦੇ ਹੋਣ। ਇਸ ਕਰਕੇ ਸਰਕਾਰਾਂ ਨੂੰ ਕਿਸਾਨਾਂ ਬਾਰੇ ਜ਼ਰੂਰ ਸੋਚਣਾ ਚਾਹੀਦਾ ਹੈ। ਤੇ ਜਦੋਂ ਕਿਸਾਨਾਂ ਨੂੰ ਵੀ ਚਾਹੀਦਾ ਅਸੀਂ ਇੱਕ ਪਾਰਟੀਬਾਜ਼ੀ ਤੋਂ ਉੱਚੇ ਉੱਠ ਕੇ ਇੱਕ ਮੁੱਠ ਹੋ ਕੇ ਅਸੀਂ ਤੁਰੀਏ, ਹੰਬਲਾ ਮਾਰੀਏ।
ਏਕਤਾ ਬਣਾ ਕੇ ਰੱਖੀਏ, ਏਕਤੇ ਦੇ ਵਿੱਚ ਬਰਕਤਾਂ ਨੇ ਸਾਰੀਆਂ। ਹੋਵੋ ਇਕੱਤਰ, ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਦੁਬਿਧਾ ਛੱਡ ਕੇ, ਮੇਰਾ ਤੇਰਾ ਛੱਡ ਕੇ, ਪਾਰਟੀਬਾਜ਼ੀ ਤੋਂ ਉੱਚੇ ਉੱਠ ਕੇ ਇੱਕ ਹੋਵੋਗੇ ਸਾਰੇ, ਤਾਂ ਸਰਕਾਰ ਨੇ ਤੁਹਾਡੀ ਗੱਲ ਸੁਣਨੀ ਹੈ। ਜੇ ਐਂ ਵੰਡੇ ਰਹਾਂਗੇ ਜਥੇਬੰਦੀਆਂ ਵਿੱਚ, ਪਾਰਟੀਆਂ ਵਿੱਚ, ਫਿਰ ਕਿਹਨੇ ਸੁਣਨੀ ਹੈ ਕਿਸੇ ਨੇ? ਏਕਤਾ ਜਦੋਂ ਆਪਾਂ ਬਣਾ ਕੇ ਰੱਖਾਂਗੇ, ਇੱਕ ਹੋ ਕੇ ਰਹਾਂਗੇ, ਤਾਂ ਹੀ ਫਿਰ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਣੀ ਹੈ।